ਬੱਚੇ ਨੇ ਬਚਾਈ ਪਰਿਵਾਰ ਦੀ ਜਾਨ, ਵਾਪਰ ਸਕਦਾ ਸੀ ਵੱਡਾ ਭਾਣਾ, ਕਿਤੇ ਤੁਸੀਂ ਵੀ ਨਾ ਕਰ ਦਿਓ ਆਹ ਗਲਤੀ। ਅਕਸਰ ਹੀ ਕਿਹਾ ਜਾਂਦਾ ਹੈ ਕਿ ਬੱਚੇ ਰੱਬ ਦਾ ਰੂਪ ਹੁੰਦੇ ਨੇ। ਇਸੇ ਤਰ੍ਹਾਂ ਹੀ ਇੱਕ ਬੱਚਾ ਬਣਿਆ ਆਪਣੇ ਪਰਿਵਾਰ ਲਈ ਰੱਬ ਦਾ ਰੂਪ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਵਾਸ਼ਬੇਸਿਨ ਵਿੱਚ ਇੱਕ ਸੱਪ ਬੈਠਾ ਦਿਖਾਈ ਦੇ ਰਿਹਾ ਹੈ। ਦਰਅਸਲ ਇਸ ਪਰਿਵਾਰ ਦਾ ਬੱਚਾ ਆਪਣੀ ਇੱਕ ਗੇਂਦ ਨੂੰ ਵਾਸ਼ਬੇਸਿਨ ਦੇ ਵਿੱਚ ਧੋ ਕੇ ਸਾਫ਼ ਕਰ ਰਿਹਾ ਸੀ ਅਤੇ ਜਦੋਂ ਬੱਚਾ ਇਸ ਨੂੰ ਧੋ ਕੇ ਸਾਫ਼ ਕਰਨ ਲੱਗਦਾ ਏ ਤਾਂ ਗੇਂਦ ਹੇਠਾਂ ਵਾਸ਼ਬੇਸਿਨ ਕੋਲ ਡਿੱਗ ਜਾਂਦੀ ਏ ਅਤੇ ਜਦੋਂ ਉਹ ਆਪਣੀ ਗੇਂਦ ਚੱਕਣ ਲੱਗਦਾ ਹੈ ਤਾਂ ਉਸ ਨੂੰ ਵਾਸ਼ਬੇਸਿਨ ਕੋਲ ਇੱਕ ਸੱਪ ਦਿਖਾਈ ਦਿੰਦਾ ਏ। ਤਾਂ ਬੱਚਾ ਭੱਜ ਕੇ ਆਪਣੇ ਡੈਡੀ ਨੂੰ ਦੱਸਦਾ ਏ। ਜਦੋਂ ਉਸ ਦਾ ਪਿਓ ਆ ਕੇ ਦੇਖਦਾ ਹੈ ਤਾਂ ਉਸ ਨੂੰ ਕੁਝ ਵੀ ਦਿਖਾਈ ਨਹੀਂ ਦਿੰਦਾ ਤੇ ਉਹ ਬੱਚੇ ਨੂੰ ਕਹਿੰਦਾ ਹੈ ਕਿ ਪੁੱਤ, ਤੈਨੂੰ ਭੁਲੇਖਾ ਲੱਗਿਆ ਹੋਣਾ। ਪਰ ਜਦੋਂ ਬੱਚਾ ਕਹਿੰਦਾ ਹੈ ਕਿ ਡੈਡੀ, ਇੱਥੇ ਸੱਚੀਓ ਸੱਪ ਸੀ, ਅਤੇ ਜਦੋਂ ਉਹ ਅੱਗੇ ਹੋ ਕੇ ਵਾਸ਼ਬੇਸਿਨ ਦੇ ਪਿੱਛੇ ਦੇਖਦਾ ਹੈ ਤਾਂ ਉਸ ਨੂੰ ਇੱਕ ਸੱਪ ਬੈਠਾ ਦਿਖਾਈ ਦਿੰਦਾ ਏ, ਜਿਸ ਤੋਂ ਬਾਅਦ ਇੱਕ ਸੱਪ ਫੜਨ ਵਾਲਾ ਬੁਲਾ ਕੇ ਇਸ ਨੂੰ ਫੜਿਆ ਜਾਂਦਾ ਏ। ਸੋ ਤੁਹਾਡਾ ਵੀ ਬੱਚਾ ਜਦੋਂ ਕੋਈ ਵੀ ਗੱਲ ਕਰੇ ਤਾਂ ਉਸ ਦੀ ਇੱਕ ਵਾਰ ਗੱਲ ਧਿਆਨ ਨਾਲ ਜ਼ਰੂਰ ਸੁਣਿਆ ਕਰੋ। ਸੋ ਇਸ ਬੱਚੇ ਨੇ ਹੀ ਬਚਾ ਲਿਆ ਆਪਣਾ ਪਰਿਵਾਰ, ਨਹੀਂ ਤਾਂ ਕੋਈ ਵੀ ਭਾਣਾ ਵਾਪਰ ਸਕਦਾ ਸੀ। ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।